Punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਦਰਅਸਲ ਕੈਪਟਨ ਅਮਰਿੰਦਰ ਸਿੰਘ ਨੂੰ ਈਡੀ ਵੱਲੋਂ ਸੰਮਨ ਜਾਰੀ ਕੀਤਾ ਗਿਆ। ਇਸ ਦੀ ਪੁਸ਼ਟੀ ਅਮਰਿੰਦਰ ਸਿੰਘ ਦੇ ਪੁੱਤਰ ਰਣਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਜਾਂਚ ਦੇ ਵਿੱਚ ਪੂਰਾ ਸਹਿਯੋਗ ਕਰਾਂਗੇ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਜੈ ਇੰਦਰ ਕੌਰ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਜਿਹੇ ਨੋਟਿਸ ਪਹਿਲਾਂ ਵੀ ਆ ਚੁੱਕੇ ਨੇ, ਉਹ ਪੂਰਾ ਸਹਿਯੋਗ ਕਰਨਗੇ। ਆਓ ਸੁਣਦੇ ਹਾਂ।
अ, जो आज मीटिंग हुई है, है मुद्दा रहा है जो बजट की डिस्कशन हुई है हमारी और हमने बहनों को समझाया है कि उनके लिए क्या कुछ बजट में अच्छा है।
ਅੱਛਾ ਮੈਮ, ਇੱਕ ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ ਉਹਨਾਂ ਨੂੰ ਈਡੀ ਦੇ ਵੱਲੋਂ ਇੱਕ ਸੰਮਨ ਜਿਹੜਾ ਕਿਹਾ ਜਾ ਰਿਹਾ ਭੇਜਿਆ ਗਿਆ, ਪੇਸ਼ ਹੋਣ ਦੇ ਲਈ ਕਿਹਾ ਗਿਆ, ਸਿਹਤ ਦਾ ਹਵਾਲਾ ਦਿੱਤਾ ਗਿਆ, ਕਿਸ ਤਰੀਕੇ ਨਾਲ ਵੇਖਦੇ ਹੋ?
ਦੇਖੋ, ਇਹ ਬ- ਇਹ ਈਡੀ ਦਾ ਜਿਹੜਾ ਸਮਨ ਆਇਆ, ਇਹ ਪਹਿਲੇ ਵੀ ਆਇਆ ਸੀਗਾ ਔਰ ਅ, ਉਹ ਫੁੱਲੀ ਕੋਆਪਰੇਟ ਕਰ ਰਹੇ ਨੇ ਔਰ ਜੋ ਸਵਾਲ ਜਿਸ ਨੂੰ ਪੁੱਛਣੇ ਨੇ ਪੁੱਛ ਲੈਣ ਔਰ ਇਹ ਨਵਾਂ ਨਹੀਂ ਹੈ, ਇਹ ਪੁਰਾਣਾ ਸੀਗਾ।
ਜੋ ਚਰਚਾਵਾਂ ਨੇ ਮੈਮ ਕਾਂਗਰਸ ਦੇ ਵਿੱਚ ਵਾਪਸੀ ਬਹਿਸ ਦੀਆਂ, ਉਹ ਵੀ ਕਿਤੇ ਨਾ ਕਿਤੇ ਕਹਿ ਰਹੇ ਕਿ ਇਸੇ ਕਰਕੇ ਜਿਹੜਾ ਈਡੀ ਦੇ ਵੱਲੋਂ ਭੇਜਿਆ ਗਿਆ।
ਬਿਲਕੁਲ ਨਹੀਂ ਜੀ, ਕੈਪਟਨ ਸਾਹਿਬ ਕਦੀ ਨਹੀਂ ਜਾ ਰਹੇ ਸੀ ਵਾਪਸ ਕਾਂਗਰਸ ਵਿੱਚ, ਉਹ ਬੀਜੇਪੀ 'ਚ ਹੈ ਔਰ ਬੀਜੇਪੀ 'ਚ ਹੀ ਰਹਿਣਗੇ।
ਲੱਗਦਾ ਜੀ ਜਿਸ ਤਰੀਕੇ ਨਾਲ ਇਹ ਕਾਰਵਾਈ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ, ਸਹਿਯੋਗ ਕਰਨ ਦੀ ਗੱਲ ਕਹੀ ਜਾ ਰਹੀ ਹੈ, ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਈਡੀ ਦੇ ਵੱਲੋਂ ਸਮਨਿੰਗ ਕੀਤੀ ਗਈ ਸੀ।
ਦੇਖੋ ਜੀ, ਇਹ ਸਵਾਲ ਜਿਹੜਾ ਤੁਸੀਂ ਪੁੱਛ ਰਹੇ ਹੋ ਨਾ, ਮੈਂ ਜਵਾਬ ਦਿੱਤਾ ਹੈਗਾ, ਪੁਰਾਣਾ ਅ, ਸੀਗਾ ਇਹ ਔਰ ਅ, ਦੁਬਾਰਾ ਆਇਆ ਹੈਗਾ। They will give the answers ਜੋ ਵੀ ਕਰਨਾ ਹੈ।
ਜ਼ਿਕਰਯੋਗ ਹੈ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਨ ਜਾਰੀ ਕਰਕੇ ਵਿਦੇਸ਼ੀ ਮੁਦਰਾ ਪ੍ਰਬੰਧਨ ਐਕਟ ਤਹਿਤ ਦਰਜ ਇੱਕ ਮਾਮਲੇ ਦੇ ਸਬੰਧ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਸੰਮਨ ਤਿੰਨ ਚਾਰ ਦਿਨ ਪਹਿਲਾਂ ਜਾਰੀ ਕੀਤੇ ਗਏ, ਪਰ ਗੋਡੇ ਸਮੱਸਿਆਵਾਂ ਕਰਕੇ ਉਹ ਹਸਪਤਾਲ ਦੇ ਵਿੱਚ ਜੇਰ ਇਲਾਜ ਨੇ, ਜਿਸ ਕਰਕੇ ਉਹ ਨਿਰਧਾਰਤ ਸਮੇਂ ਤੇ ਪੇਸ਼ ਨਹੀਂ ਹੋਏ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।